ਵਾਹਿਗੁਰੂ।
ਉਸ ਨੂੰ ਆਨੰਦ ਆਉਂਦਾ ਹੈ ਗੁਰੂ ਦੀ ਬਾਣੀ ਵਿੱਚੋਂ, ਗੁਰੂ ਨਾਲ ਜੁੜ ਕੇ ਉਸ ਨੂੰ ਬੜਾ ਆਨੰਦ ਆਉਂਦਾ। ਉਹ ਇਸ ਆਨੰਦ ਵਿੱਚੋਂ ਫਿਰ ਨਿਕਲ ਨਹੀਂ ਸਕਦਾ। ਅੰਮ੍ਰਿਤ ਹਰ ਰਸ ਚਾਖੇ। ਹੁਣ ਆਖਰੀ ਪੰਕਤੀ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਹੁਣ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਜਿਸ ਪ੍ਰਭੂ ਨੇ ਤੇਰੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ, ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ, ਤੈਨੂੰ ਸਰੀਰ ਦਿੱਤਾ, ਇਹਦੇ ਵਿੱਚ ਜਿੰਦ ਟਿਕਾ ਦਿੱਤੀ, ਤੇਰੇ ਸਰੀਰ ਦਾ ਸਾਰਾ ਇੰਤਜ਼ਾਮ ਕਰ ਦਿੱਤਾ, ਕਿਹੜੀ ਚੀਜ਼ ਲੁਕੋਈ ਹੈ? ਹੁਣ ਤੇਰਾ ਫਰਜ਼ ਬਣਦਾ ਉਹਦਾ ਸੇਵਕ ਬਣ ਕੇ ਉਹਦੀ ਸੇਵਾ ਕਰਦਾ ਰਹੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜਿਹਨੇ ਤੇਰੇ ਮਨ ਦੀ ਹਰ ਇੱਕ ਇੱਛਾ ਪੂਰੀ ਕਰ ਦਿੱਤੀ। ਸਾਡੇ ਮਨ ਦੀਆਂ ਇੱਛਾਵਾਂ ਉਹਨੇ ਸਾਰੀਆਂ ਪੂਰੀਆਂ ਕਰ ਦਿੱਤੀਆਂ, ਭਾਵੇਂ ਸਾਨੂੰ ਨਹੀਂ ਸਮਝ ਆਉਂਦੀ। ਲੋੜਾਂ ਸਾਰਿਆਂ ਦੀਆਂ ਪੂਰੀਆਂ ਕੀਤੀਆਂ ਹੋਈਆਂ ਉਸ ਪ੍ਰਭੂ ਨੇ, ਸਾਰਿਆਂ ਦੀ ਲੋੜਾਂ ਪੂਰੀਆਂ ਕੀਤੀਆਂ ਹੋਈਆਂ, ਪਰ ਮਨੁੱਖ ਅਨੁਭਵ ਹੀ ਨਹੀਂ ਕਰਦਾ ਕਿ ਮੇਰੀਆਂ ਲੋੜਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ। ਘਾਟ ਹੀ ਮਹਿਸੂਸ ਕਰੀ ਜਾਂਦਾ। ਘਾਟ ਪਤਾ ਕਿਉਂ ਮਹਿਸੂਸ ਕਰਦਾ? ਗੁਆਂਢੀ ਦੇ ਘਰਾਂ ਜ਼ਿਆਦਾ ਦਿਖੀ ਜਾਂਦਾ ਵੀ ਗੁਆਂਢੀ ਨੂੰ ਤਾਂ ਬਹੁਤ ਜ਼ਿਆਦਾ ਦੇ ਦਿੱਤੀ, ਗੁਆਂਢੀ ਨੂੰ ਤਾਂ ਬਹੁਤ ਕੁਝ ਮਿਲਿਆ ਹੋਇਆ, ਮੈਨੂੰ ਨਹੀਂ ਮਿਲਿਆ ਇੰਨਾ। ਹੁਣ ਜਿੰਨਾ ਕੁ ਤੈਨੂੰ ਲੋੜ ਸੀ ਮਹਾਰਾਜ ਨੇ ਤੈਨੂੰ ਦੇ ਦਿੱਤਾ, ਜਿੰਨਾ ਕੁ ਉਹਨੂੰ ਲੋੜ ਸੀ ਉਹਨੂੰ ਦੇ ਦਿੱਤਾ। ਇਸ ਕਰਕੇ ਗੁਆਂਢੀ ਦੇ ਘਰਾਂ ਨਹੀਂ ਦੇਖਦਾ ਹੈ ਜਿਹੜਾ ਗੁਰੂ ਦਾ ਸੇਵਕ ਹੈ, ਉਹ ਆਪਣੇ ਘਰ ਵਿੱਚ ਹੀ ਦੇਖਦਾ ਪ੍ਰਭੂ ਨੇ ਮੈਨੂੰ ਬਹੁਤ ਕੁਝ ਦੇ ਦਿੱਤਾ, ਮੈਂ ਰੋਟੀ ਖਾਣਾ ਵਧੀਆ ਹਰ ਤਰ੍ਹਾਂ ਦੀ, ਉਹਨੂੰ ਗੱਡੀ ਦੀ ਲੋੜ ਸੀ ਉਹਨੂੰ ਗੱਡੀ ਦੇ ਦਿੱਤੀ, ਮੈਨੂੰ ਮੋਟਰਸਾਈਕਲ ਦੀ ਲੋੜ ਆ ਮੈਨੂੰ ਮੋਟਰਸਾਈਕਲ ਦੇ ਦਿੱਤਾ। ਕਈਆਂ ਕੋਲ ਸਾਈਕਲ ਵੀ ਨਹੀਂ ਹੈ। ਇਸੇ ਇੱਦਾਂ ਵਿਚਾਰ ਕੇ ਜਿਹੜਾ ਪ੍ਰਭੂ ਦਾ ਸੇਵਕ ਆ ਉਹ ਸ਼ੁਕਰਾਨਾ ਹੀ ਕਰੀ ਜਾਂਦਾ। ਹਰ ਇੱਕ ਦੀ ਇੱਛਾ ਰੱਬ ਨੇ ਪੂਰੀ ਕੀਤੀ ਹੋਈ ਹੈ। ਜਿਹੜਾ ਪ੍ਰਭੂ ਦਾ ਸੇਵਕ ਹੈ ਨਾ, ਉਹਦੀ ਕੋਈ ਇੱਛਾ ਨਹੀਂ ਰਹਿੰਦੀ, ਪ੍ਰਭੂ ਉਹਦੀਆਂ ਸਾਰੀਆਂ ਇੱਛਾ ਹੀ ਖਤਮ ਕਰ ਦਿੰਦਾ। ਉਹਦੀ ਇੱਕੋ ਇੱਛਾ ਰਹਿ ਜਾਂਦੀ ਹੈ ਕਿ ਹੇ ਪ੍ਰਭੂ, ਮੈਂ ਤੇਰੇ ਚਰਨਾਂ ਨਾਲ ਜੁੜਿਆ ਰਹਾਂ, ਤੇਰੀ ਤੇਰਾ ਸ਼ੁਕਰਾਨਾ ਹੀ ਕਰੀ ਜਾਵਾਂ। ਸਤਿਗੁਰੂ ਜੀ ਕਹਿੰਦੇ ਹਨ, ਜਿਸ ਪ੍ਰਭੂ ਨੇ ਤੇਰੇ ਮਨ ਦੀ ਹਰ ਇੱਕ ਇੱਛਾ ਪੂਰੀ ਕਰ ਦਿੱਤੀ, ਹੁਣ ਤੂੰ ਉਹਦਾ ਸੇਵਕ ਬਣ ਕੇ ਬਸ ਉਹਦੀ ਸੇਵਾ ਵਿੱਚ ਲੱਗ ਜਾ। ਉਹਦੀ ਸੇਵਾ ਵਿੱਚ ਕੀ ਲੱਗਣਾ? ਉਹਨੂੰ ਭੁਲਾਉਣਾ ਨਹੀਂ ਹੈ, ਉਹਦੀ ਯਾਦ ਵਿੱਚ ਜੁੜੇ ਰਹੋ, ਉਹਦਾ ਸ਼ੁਕਰਾਨਾ ਹੀ ਕਰੀ ਜਾਓ। ਜਦੋਂ ਉਹਦਾ ਸ਼ੁਕਰਾਨਾ ਕਰਾਂਗੇ, ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ।
ਨਾਨਕ ਦਾਸ ਤਾ ਕੈ ਬਲਿਹਾਰੈ ਜਿਨ ਪੂਰਨ ਪੈਜ ਰਖਾਈ। ਦਾਸ ਨਾਨਕ ਉਸ ਪ੍ਰਭੂ ਤੋਂ, ਸਤਿਗੁਰੂ ਤੋਂ ਸਦਕੇ ਜਾਂਦਾ ਜਿਹਨੇ ਮੇਰੀ ਪੂਰੀ ਇੱਜ਼ਤ ਰੱਖੀ ਹੈ। ਪੂਰੀ ਇੱਜ਼ਤ, ਪੂਰੀ ਇੱਜ਼ਤ ਕਿਹਾ ਗੁਰੂ ਸਾਹਿਬ ਨੇ। ਜੇ ਪੂਰੀ ਇੱਜ਼ਤ ਕਿਹਾ ਤਾਂ ਇਹਦਾ ਮਤਲਬ ਅਧੂਰੀ ਇੱਜ਼ਤ ਵੀ ਹੈਗੀ। ਅਧੂਰਾ ਕੰਮ ਕੋਈ ਵੀ ਚੰਗਾ ਨਹੀਂ ਹੁੰਦਾ। ਅਧੂਰਾ ਮਕਾਨ ਪਿਆ ਰਹੇ ਚੰਗਾ ਨਹੀਂ ਲੱਗਦਾ। ਅਧੂਰੀ ਕੋਈ ਵੀ ਚੀਜ਼ ਹੋਵੇ ਚੰਗੀ ਲੱਗਦੀ ਕਿਤੇ? ਅਧੂਰੀ ਹੈ ਪੂਰੀ। ਜੇ ਅਧੂਰੀ ਇੱਜ਼ਤ ਹੈ, ਅਧੂਰੀ ਇੱਜ਼ਤ ਵੀ ਚੰਗੀ ਨਹੀਂ ਹੈ। ਅਧੂਰੀ ਇੱਜ਼ਤ ਕਿਹੜੀ ਹੈ? ਜਿਹੜੀ ਦੁਨਿਆਵੀ ਇੱਜ਼ਤ ਹੈ। ਜਿਨ੍ਹਾਂ ਨੇ ਕੇਵਲ ਦੁਨਿਆਵੀ ਇੱਜ਼ਤ ਪੂਰੀ, ਦੁਨਿਆਵੀ ਇੱਜ਼ਤ ਪ੍ਰਾਪਤ ਕਰ ਲਈ, ਚੰਗਾ ਖਾ ਰਿਹਾ, ਚੰਗਾ ਪਹਿਨ ਰਿਹਾ, ਦੁਨੀਆ ਸਲਾਮਾਂ ਕਰ ਰਹੀ ਹੈ, ਬੜੀ ਇੱਜ਼ਤ ਹੈ, ਧਨਾਢ ਹੈ, ਹਰ ਕੋਈ ਸਿਰ ਝੁਕਾਉਂਦਾ, ਦੁਨੀਆ ਵਿੱਚ ਚੱਲਦੀ ਹੈ, ਹੁਕਮ ਚੱਲਦਾ, ਬੜੀ ਇੱਜ਼ਤ ਹੈ, ਲੱਖਾਂਪਤੀ ਹੈ, ਕਰੋੜਾਂਪਤੀ ਹੈ, ਕਿਸੇ ਚੀਜ਼ ਦੀ ਘਾਟ ਨਹੀਂ, ਲੋਕ ਸਾਰੇ ਸਤਿਕਾਰ ਕਰਦੇ ਹਨ। ਇਹ ਅਧੂਰੀ ਇੱਜ਼ਤ ਹੈ ਜੇਕਰ ਉਹ ਗੁਰੂ ਨਾਲ ਨਹੀਂ ਜੁੜਿਆ ਹੈ। ਪੂਰੀ ਇੱਜ਼ਤ ਜਦ ਬਣੇਗੀ ਜਦੋਂ ਸਭ ਕੁਝ ਹੁੰਦਾ ਹੋਇਆ ਰੱਬ ਨਾਲ ਵੀ ਜੁੜੇਗਾ, ਗੁਰੂ ਨਾਲ ਵੀ ਜੁੜੇਗਾ। ਇਹ ਕਹੇਗਾ, ਹੇ ਪ੍ਰਭੂ ਮੇਰਾ ਕੁਝ ਵੀ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਇਹ ਸਭ ਕੁਝ ਤੇਰਾ ਹੈ, ਮੇਰਾ ਕੁਝ ਵੀ ਨਹੀਂ ਹੈ। ਉਹ ਮਨੁੱਖ ਇੱਥੇ ਵੀ ਇੱਜ਼ਤ ਖੱਟਦਾ, ਫਿਰ ਫਿਰ ਪਰਲੋਕ ਵਿੱਚ ਵੀ ਉਹਦੀ ਇੱਜ਼ਤ ਹੁੰਦੀ ਹੈ, ਫਿਰ ਪੂਰੀ ਇੱਜ਼ਤ ਹੈ। ਪੂਰੀ ਇੱਜ਼ਤ ਗੁਰੂ ਨੇ ਬਣਾਉਣੀ ਹੈ। ਇਸ ਕਰਕੇ ਉਸ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਪ੍ਰਾਪਤ ਕਰਕੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੇ ਲਈ ਸਾਨੂੰ ਰੋਜ਼ ਗੁਰੂ ਦੇ ਦਰ ਤੇ ਆ ਕੇ ਇਹ ਕਹਿਣਾ ਚਾਹੀਦਾ, ਸਤਿਗੁਰੂ ਤੇਰੀ ਕਿਰਪਾ ਹੈ, ਤੇਰਾ ਦਿੱਤਾ ਖਾ ਰਿਹਾ। ਫਿਰ ਮੰਗਣ ਦੀ ਲੋੜ ਨਹੀਂ। ਜਦੋਂ ਮਨੁੱਖ ਸ਼ੁਕਰਾਨਾ ਕਰਨ ਲੱਗ ਗਿਆ ਨਾ, ਫਿਰ ਪ੍ਰਭੂ ਨੇ ਆਪਣੇ ਆਪ ਹੀ ਸਾਡੇ ਉੱਤੇ ਬਖਸ਼ਿਸ਼ਾਂ ਕਰੀ ਜਾਣੀਆਂ, ਕਰੀ ਜਾਣੀਆਂ, ਫਿਰ ਮੰਗਣ ਦੀ ਲੋੜ ਨਹੀਂ ਰਹਿੰਦੀ। ਫਿਰ ਪ੍ਰਭੂ ਇੱਥੇ ਵੀ ਇੱਜ਼ਤ ਰੱਖੇਗਾ, ਪਰਲੋਕ ਵਿੱਚ ਵੀ ਇੱਜ਼ਤ ਰੱਖੇਗਾ। ਜੇ ਗੁਰੂ ਨਾਲੋਂ ਟੁੱਟ ਗਏ ਤਾਂ ਇੱਥੇ ਦੀਆਂ ਇੱਜ਼ਤਾਂ ਇੱਥੇ ਹੀ ਰਹਿ ਜਾਣੀਆਂ, ਇੱਥੇ ਹੀ ਰਹਿ ਜਾਣੀਆਂ ਸਾਰੀਆਂ। ਸੋ ਇਸ ਕਰਕੇ ਇਹ ਵਿਚਾਰ ਸੀ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਪਵਿੱਤਰ ਸ਼ਬਦ ਦੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।